ਰਾਗੁ ਗੋਂਡ ਬਾਣੀ ਭਗਤ ਰਵਿਦਾਸ ਜੀ ਕੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਮੁਕੰਦ ਮੁਕੰਦ ਜਪੋ ਸੰਸਾਰ, ਬਿਨ ਮੁਕੰਦ ਤਨ ਹੋਏ ਆਹਾਰ। ਸੋਈ ਮੁਕੰਦ ਮੁਕਤਿ ਕਾ ਦਾਤਾ, ਸੋਈ ਮੁਕੰਦ ਹਮਾਰਾ ਪਿਤ ਮਾਤਾ। ਜੀਵਤ ਮੁਕੰਦੇ ਮਰਤ ਮੁਕੰਦੇ, ਤਾਕੇ ਸੇਵਕ ਕੋ ਸਦਾ ਆਨੰਦੇ। ਰਹਾਉ। ਮੁਕੰਦ ਮੁਕੰਦ ਹਮਾਰੇ ਪ੍ਰਾਨ, ਜਪ ਮੁਕੰਦ ਮਸਤਕ ਨਿਸ਼ਾਨ। ਸੇਵ ਮੁਕੰਦ ਕਰੇ ਬੈਰਾਗੀ, ਸੋਏ ਮੁਕੰਦ ਦੁਰਬਲ ਤਨ ਲਾਦੀ। ਏਕ ਮੁਕੰਦ ਕਰੇ ਪੁਕਾਰ, ਹਮਰਾ ਕਹਾ ਕਰੇ ਸੰਸਾਰ। ਮਿੱਟੀ ਜਾਤ ਹੋਏ ਦਰਬਾਰ, ਤੋਹੇ ਮੁਕੰਦ ਜੋਗ ਜੁਗਤਾ। ਉਪਜਿਓ ਗਿਆਨ ਹੁਆ ਪ੍ਰਗਾਸ, ਕਰ ਕਿਰਪਾ ਲੀਨੇ ਕੀਟ ਦਾਸ। ਕਹੁ ਰਵਿਦਾਸ ਸਭ ਤ੍ਰਿਸ਼ਨਾ ਚੁੱਕੀ, ਜਪ ਮੁਕੰਦ ਸੇਵਾ ਤਾਹੂ ਕੀ। ਉਪਜਿਓ ਗਿਆਨ ਹੁਆ ਪ੍ਰਗਾਸ, ਕਰ ਕਿਰਪਾ ਲੀਨੇ ਕੀਟ ਦਾਸ। ਕਹੁ ਰਵਿਦਾਸ ਸਭ ਤ੍ਰਿਸ਼ਨਾ ਚੁੱਕੀ, ਜਪ ਮੁਕੰਦ ਸੇਵਾ ਤਾਹੂ ਕੀ। ਇਹ ਸ਼ਬਦ ਸਤਿਗੁਰੂ ਰਵਿਦਾਸ ਮਹਾਰਾਜ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ ਸ਼ਬਦ ਧੰਨ ਧੰਨ ਚਵਰ ਛਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰਾਗੁ ਗੋਂਡ ਦੇ ਵਿੱਚ ਅੰਗ ਅੱਠ ਸੌ ਪਚੱਤਰ ਤੇ ਸੁਸ਼ੋਭਿਤ ਹੈ। ਸਤਿਗੁਰ ਇਸ ਸ਼ਬਦ ਰਾਹੀਂ ਬੰਦੇ ਦੇ ਜੀਵਨ ਨੂੰ ਦੱਸ ਰਹੇ ਹੈ ਕਿ ਜਿਨ੍ਹਾਂ ਨੇ ਉਸ ਪਰਮਾਤਮਾ ਦਾ ਸਿਮਰਨ ਕੀਤਾ, ਉਹਨਾਂ ਦਾ ਹੀ ਇੱਥੇ ਜੱਗ ਤੇ ਆਉਣਾ ਹੈ, ਕਿਉਂਕਿ ਉਸ ਪਰਮਾਤਮਾ ਤੋਂ ਦੂਰ ਹੋ ਕੇ ਅਸੀਂ ਜਨਮਾਂ ਮਰਨਾਂ ਦੇ ਚੱਕਰ ਦੇ ਵਿੱਚ ਪੈ ਰਹੇ ਨੇ, ਕਿਉਂਕਿ ਸਾਡੇ ਆਤਮਾ ਜਿਹੜੀ ਹੈ ਪਰਮਾਤਮਾ ਤੋਂ ਵਿਛੜੀ ਹੋਈ ਅੰਸ਼ ਹੈ। ਜਿੰਨੀ ਦੇਰ ਤੱਕ ਅਸੀਂ ਉਸ ਪਰਮਾਤਮਾ ਦੇ ਨਾਲ ਅਭੇਦ ਹੋਣ ਲਈ ਸਿਮਰਨ ਭਗਤੀ ਕਰਕੇ ਅਭੇਦ ਹੋ ਨਹੀਂ ਜਾਂਦੇ, ਉਨੀ ਦੇਰ ਤੱਕ ਜਨਮਾਂ ਮਰਨਾਂ ਦੇ ਚੱਕਰ ਦੇ ਵਿੱਚ ਰਹਿਣਾ ਪਊ। ਸੋ ਇਸੇ ਨੂੰ ਹੀ ਉਹਨਾਂ ਨੇ ਮੁਕਤੀ ਕਿਹਾ ਹੈ। ਇਹਨਾਂ ਹੀ ਚੀਜ਼ਾਂ ਨੂੰ ਉਹਨਾਂ ਨੇ ਸਵਰਗ ਨਰਕ ਤੋਂ ਉੱਪਰਲੀ ਚੀਜ਼ ਦੱਸਿਆ ਹੈ ਕਿ ਦੋਜ਼ਖ ਦੇ ਵਿੱਚ ਵੀ ਪੈ ਕੇ ਜਨਮ ਲੈਣਾ ਪਊਗਾ ਤੇ ਸਵਰਗ ਵਿੱਚ ਵੀ ਜਾ ਕੇ ਜਨਮ ਲੈਣਾ ਪਊਗਾ, ਕਿਉਂਕਿ ਤਨ ਜਿਹੜਾ ਹੈ ਕਰਮਾਂ ਨੂੰ ਭੋਗਣ ਲਈ ਪ੍ਰਾਪਤ ਕਰਨਾ ਪਊਗਾ। ਸੋ ਇਹ ਤਨ ਨਾ ਮੁੜ ਕੇ ਮਿਲੇ, ਉਸ ਨੂੰ ਉਹ ਮੁਕਤੀ ਦਾ ਪਾਉਣਾ ਕਹਿ ਰਹੇ ਹੈ। ਸਾਰੀ ਭਗਤੀ ਲਹਿਰ ਨੇ ਦੁਨੀਆ ਤੇ ਇੱਕ ਬਹੁਤ ਉੱਤਮ ਵਿਚਾਰਧਾਰਾ ਦਿੱਤੀ ਹੈ ਕਿ ਜੇਕਰ ਉਸ ਪਰਮਾਤਮਾ ਨੂੰ ਪਾਉਣਾ ਹੈ ਤੇ ਆਪਣੇ ਆਪ ਨੂੰ ਤਿਆਗ ਦੇ, ਇਸ ਸੰਸਾਰ ਦੇ ਮੋਹ ਮਾਇਆ ਨੂੰ ਛੱਡ ਦੇ, ਤਾਂ ਹੀ ਜਾ ਕੇ ਤੇਰੇ ਵਿੱਚ ਬੈਰਾਗ ਪੈਦਾ ਹੋਣਾ। ਤੇ ਜੇਕਰ ਤੇਰੇ ਇਸ ਬੈਰਾਗ ਦੇ ਨਾਲ ਉਹਦਾ ਉਪਕਾਰ ਤੇਰੇ ਤੇ ਹੋ ਗਿਆ ਕਿਤੇ, ਤਾਂ ਦੁਨੀਆ ਤੇਰਾ ਕੁਝ ਵੀ ਵਿਗਾੜ ਨਹੀਂ ਸਕਦੀ ਫਿਰ। ਇਸ ਕਰਕੇ ਸਿਮਰਨ ਨੂੰ ਪਹਿਲ ਦਿੰਦੇ ਹੋਏ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਮਝਾ ਰਹੇ ਹੈ, ਮੁਕੰਦ ਮੁਕੰਦ ਜਪੋ ਸੰਸਾਰ। ਪਰਮਾਤਮਾ, ਪ੍ਰਭੂ, ਈਸ਼ਵਰ, ਅੱਲਾ, ਖੁਦਾ, ਰਾਮ, ਰਹੀਮ, ਜੋ ਵੀ ਕਿਸੇ ਨੇ ਉਸ ਦਾ ਨਾਮ ਰੱਖ ਲਿਆ ਹੈ, ਉਸ ਨੂੰ ਕਹਿੰਦੇ ਦੁਨੀਆ ਤੇ ਆ ਕੇ ਜਪੋ, ਉਹਦਾ ਸਿਮਰਨ ਕਰੋ, ਭਜਨ ਕਰੋ, ਭਗਤੀ ਕਰੋ। ਬਿਨ ਮੁਕੰਦ ਤਨ ਹੋਏ ਔਹਾਰ। ਉਸ ਦੇ ਜਪਣ ਤੋਂ ਬਿਨਾਂ ਇਹ ਜਿਹੜਾ ਕਹਿੰਦੇ ਤਨ ਹੈ, ਇਹ ਫਿਰ ਕਿਸੇ ਕੰਮ ਦਾ ਵੀ ਹੈ ਨਹੀਂ, ਇਹ ਬੇਕਾਰ ਹੈ, ਕਿਉਂਕਿ ਇਹ ਜਿਹੜਾ ਜੀਵਨ ਹੈ ਇਹ ਵਿਅਰਥ ਚਲੇ ਜਾਵੇਗਾ ਜੇਕਰ ਅਸੀਂ ਪਰਮਾਤਮਾ ਦਾ ਸਿਮਰਨ ਨਹੀਂ ਕਰਦੇ। ਨੌਵੇਂ ਪਾਤਸ਼ਾਹ ਵੀ ਇਹੀ ਸਮਝਾ ਰਹੇ ਹੈ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ। ਉਹ ਵੀ ਕਹਿੰਦੇ ਹੈ ਜੇਕਰ ਪਰਮਾਤਮਾ ਦਾ ਨਾਮ ਨਾ ਲਿਆ, ਗੁਣ ਨਾ ਕੀਤੇ, ਸਿਮਰਨ ਨਾ ਕੀਤਾ, ਸਿਫਤ ਸਲਾਹ ਨਾ ਕੀਤੀ, ਇਹ ਜਨਮ ਹੀ ਕਹਿੰਦੇ ਵਿਅਰਥ ਹੈ। ਕਹੋ ਨਾਨਕ ਭਜ ਹਰ ਮਨਾ ਜਿਉ ਬਿਧ ਜਲ ਕੋ ਮੀਨ। ਇੰਨਾ ਤੇਰੀ ਪ੍ਰੀਤ ਹੋ ਜਵੇ ਜਿੰਨੀ ਮੱਛੀ ਨੂੰ ਪਾਣੀ ਨਾਲ ਪ੍ਰੀਤ ਹੈ, ਇੱਕ ਸਕਿੰਟ ਵੀ ਤੂੰ ਉਸ ਤੋਂ ਬਿਨਾਂ ਰਹਿਣਾ ਨਾ ਸਿੱਖੇ। ਇਹੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ, ਬਿਨ ਮੁਕੰਦ ਤਨ ਹੋਏ ਔਹਾਰ, ਬੇਕਾਰ ਜਾਵੇਗਾ, ਵਿਅਰਥ ਜਾਵੇਗਾ ਜੇਕਰ ਅਸੀਂ ਉਸ ਪਰਮਾਤਮਾ ਦਾ ਨਾਮ ਨਾ ਜਪਿਆ। ਸੋਈ ਮੁਕੰਦ ਮੁਕਤੀ ਕਾ ਦਾਤਾ, ਸੋਈ ਮੁਕੰਦ ਹਮਾਰਾ ਪਿਤ ਮਾਤਾ। ਕਹਿੰਦੇ ਉਹੀ ਪਰਮਾਤਮਾ ਜਿਹੜਾ ਹੈ ਉਸ ਦੀ ਕਿਰਪਾ ਨਾਲ, ਨਜ਼ਰ ਸਵੱਲੀ ਨਾਲ ਸਾਨੂੰ ਮੁਕਤੀ ਮਿਲਣੀ ਹੈ, ਕਿਉਂਕਿ ਕਰਮੀ ਆਵੇ ਕੱਪੜਾ ਨਦਰੀ ਮੋਖ ਦਵਾਰ। ਉਸ ਪਰਮਾਤਮਾ ਦੀ ਨਜ਼ਰ ਸਵੱਲੀ ਹੋਵੇਗੀ, ਕਿਰਪਾ ਹੋਵੇਗੀ, ਤਾਂ ਫਿਰ ਸਾਨੂੰ ਮੁਕਤੀ ਮਿਲ ਸਕਦੀ ਹੈ। ਨਹੀਂ ਤਾਂ ਕਰਮ ਜਿਹੜਾ ਕੀਤਾ ਉਹਦੇ ਲਈ ਤਨ ਮਿਲ ਜਾਵੇਗਾ, ਕਿਉਂਕਿ ਕਰਮੀ ਆਵੇ ਕੱਪੜਾ। ਕਰਮ ਜਿਹੜਾ ਕੀਤਾ ਉਹਦੇ ਨਾਲ ਸਾਨੂੰ ਕੱਪੜਾ ਮਿਲ ਗਿਆ, ਇਹ ਤਨ ਮਿਲ ਗਿਆ, ਇਹ ਸਰੀਰ ਮਿਲ ਗਿਆ। ਨਦਰੀ ਮੋਖ ਦਵਾਰ, ਜੇਕਰ ਉਹਦੀ ਕਿਰਪਾ ਹੋਈ ਤਾਂ ਫਿਰ ਮੋਕਸ਼ ਮਿਲੂਗਾ, ਸਵਰਗ ਨਰਕ ਖਤਮ, ਮੁਕਤੀ ਜਿਹੜੀ ਪ੍ਰਾਪਤ ਹੋਵੇਗੀ। ਇਹ ਸਾਡੀ ਆਤਮਾ ਜਿਹੜੀ ਹੈ ਉਸ ਪਰਮਾਤਮਾ ਦੇ ਵਿੱਚ ਲੀਨ ਹੋ ਜਾਵੇਗੀ। ਸੋਈ ਮੁਕੰਦ ਮੁਕਤੀ ਕਾ ਦਾਤਾ, ਸੋਈ ਮੁਕੰਦ ਹਮਾਰਾ ਪਿਤਾ ਮਾਤਾ। ਉਹੀ ਸਾਡਾ ਕਹਿੰਦੇ ਮਾਤਾ ਹੈ, ਉਹੀ ਸਾਡਾ ਪਿਤਾ ਹੈ। ਕਿਉਂ? ਕਿਉਂਕਿ ਉਸ ਤੋਂ ਬਿਨਾਂ ਜਨਮ ਹੀ ਨਹੀਂ ਹੁੰਦਾ। ਜਿੰਨੀ ਦੇਰ ਤੱਕ ਜੀਵ ਦੇ ਸੰਸਕਾਰ ਜਿਸਨੇ ਪੈਦਾ ਹੋਣਾ ਤੇ ਮਾਤਾ ਪਿਤਾ ਦੇ ਸੰਸਕਾਰ, ਤਿੰਨਾਂ ਦੇ ਸੰਜੋਗ ਨਹੀਂ ਬਣਦਾ, ਉਨੀ ਦੇਰ ਤੱਕ ਜਨਮ ਨਹੀਂ ਹੁੰਦਾ। ਸੋ ਉਹ ਪਰਮਾਤਮਾ ਤੇ ਹੀ ਸਾਰਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ ਹੈ ਕਿ ਤੂੰ ਹੀ ਸਾਡਾ ਪਿਤਾ ਹੈ, ਤੂੰ ਹੀ ਸਾਡਾ ਮਾਤਾ ਹੈ। ਜੀਵਤ ਮਕੰਦੇ ਮਰਤ ਮਕੰਦੇ, ਕਹਿੰਦੇ ਇਹ ਜੀਵਨ ਜਿਹੜਾ ਹੈ ਇਹਦੇ ਵਿੱਚ ਤੇਰਾ ਜਿਹੜਾ ਸਿਮਰਨ ਹੋਣਾ ਜ਼ਰੂਰੀ ਹੈ। ਜੇਕਰ ਇਸ ਜੀਵਨ ਦੇ ਵਿੱਚ ਸਿਮਰਨ ਨਹੀਂ ਕਰਦੇ ਤੇ ਮਰ ਕੇ ਕੌਣ ਕਰੂਗਾ? ਸੋ ਜੀਂਦੇ ਜੀ ਵੀ ਤੇ ਮਰਤ ਮਕੰਦੇ, ਮਰਨ ਤੋਂ ਬਾਅਦ ਵੀ ਉਹਨਾਂ ਨੂੰ ਹੀ ਮੁਕਤੀ ਪ੍ਰਾਪਤ ਹੁੰਦੀ ਹੈ। ਜਿਹੜੇ ਜਿਉਂਦੇ ਜੀ ਆਪਣੇ ਆਪ ਨੂੰ ਮਾਰ ਲੈਂਦੇ ਹੈ, ਆਪਣੇ ਆਪ ਨੂੰ ਖਤਮ ਕਰ ਲੈਂਦੇ ਹੈ, ਮੈਂ ਨੂੰ ਮਾਰ ਦਿੰਦੇ ਹੈ, ਤਾਂ ਕਿ ਸੇਵਕ ਕੋ ਸਦਾ ਆਨੰਦੇ। ਫਿਰ ਜਿਹੜੇ ਉਹਨਾਂ ਦੇ ਭਗਤ ਹੈ, ਜਿਹੜੇ ਉਹਨਾਂ ਦੇ ਦਾਸ ਹੈ, ਜਿਹੜੇ ਉਹਨਾਂ ਦੇ ਸੇਵਕ ਹੈ, ਉਹਨਾਂ ਨੂੰ ਕਹਿੰਦੇ ਹਮੇਸ਼ਾ ਹੀ ਆਨੰਦ ਹੀ ਆਨੰਦ ਰਹਿੰਦਾ ਹੈ, ਕਿਉਂਕਿ ਪਰਮਾਤਮਾ ਨੇ ਹੀ ਸਾਰੀ ਸ੍ਰਿਸ਼ਟੀ ਬਣਾਈ ਹੈ। ਜੇਕਰ ਅਸੀਂ ਉਸ ਦੇ ਵਿੱਚ ਹੀ ਮਿਲ ਗਏ ਤਾਂ ਦੁਨੀਆ ਦਾ ਦੁੱਖ ਸੁੱਖ ਕਾਹਦਾ? ਕੋਈ ਹੁੰਦਾ ਹੀ ਨਹੀਂ ਦੁੱਖ ਸੁੱਖ, ਕਿਉਂਕਿ ਪਰਮਾਤਮਾ ਨੇ ਹੀ ਸਾਰੀ ਦੁਨੀਆ ਬਣਾਈ ਹੈ। ਅਗਰ ਅਸੀਂ ਉਸ ਦੇ ਨਾਲ ਹੀ ਰਲ ਗਏ, ਸਾਡੀ ਆਤਮਾ ਜਿਹੜੀ ਉਸ ਪਰਮਾਤਮਾ ਦੇ ਵਿੱਚ ਅਭੇਦ ਹੋ ਗਈ, ਤਾਂ ਫਿਰ ਆਨੰਦ ਹੀ ਆਨੰਦ ਹੈ। ਜਿਨ੍ਹਾਂ ਨੇ ਉਸ ਦਾ ਨਾਮ ਜਪਿਆ ਉਹ ਹਮੇਸ਼ਾ ਆਨੰਦ ਵਿੱਚ ਰਹਿੰਦੇ ਹੈ, ਨਹੀਂ ਤਾਂ ਦੁੱਖ ਸੁੱਖ ਤਾਂ ਦੁਨੀਆ ਤੇ ਬਣੇ ਆਏ ਆ, ਇਹ ਤਨ ਦੇ ਨਾਲ ਭੋਗਣੇ ਪੈਂਦੇ ਆ। ਆਨੰਦ ਸਿਰਫ ਪਰਮਾਤਮਾ ਦੇ ਦਰ ਤੇ ਹੈ, ਸੱਚਖੰਡ ਵਿੱਚ ਹੈ, ਬੇਗਮਪੁਰੇ 'ਚ ਹੈ। ਇਸ ਕਰਕੇ ਜੀਵਤ ਮਕੰਦੇ ਮਰਤ ਮਕੰਦੇ, ਤਾਂ ਕਿ ਸੇਵਕ ਕੋ ਸਦਾ ਆਨੰਦੇ। ਉਹਨਾਂ ਨੂੰ ਹਮੇਸ਼ਾ ਹੀ ਆਨੰਦ ਹੀ ਆਨੰਦ ਹੈ। ਮੁਕੰਦ ਮੁਕੰਦ ਹਮਾਰੇ ਪ੍ਰਾਣ, ਜਪ ਮੁਕੰਦ ਮਸਤਕ ਨਿਸ਼ਾਨ। ਕਹਿੰਦੇ ਜਿਹੜੇ ਸਾਡੇ ਸਵਾਸ ਹੈ, ਸਵਾਸ ਸਵਾਸ ਸਿਮਰਨਾ ਚਾਹੀਦਾ। ਇਹ ਸਾਨੂੰ ਸਵਾਸ ਮਿਲੇ ਹੀ ਉਸ ਤੋਂ, ਉਸ ਪਰਮਾਤਮਾ ਤੋਂ ਮਿਲੇ ਹੈ। ਤੇ ਇਹਨਾਂ ਦੇ ਨਾਲ ਸਵਾਸ ਸਵਾਸ ਜੇਕਰ ਜਪਾਂਗੇ ਤਾਂ ਜਪ ਮੁਕੰਦ ਮਸਤਕ ਨਿਸ਼ਾਨ, ਫਿਰ ਸਾਡੇ ਮਸਤਕ ਦੇ ਉੱਤੇ ਇਹੋ ਜਿਹਾ ਨੂਰ ਆ ਜਾਂਦਾ ਹੈ, ਇਹੋ ਜਿਹਾ ਖੇੜਾ ਆ ਜਾਂਦਾ ਹੈ ਕਿ ਦੁਨੀਆ ਨੂੰ ਪਤਾ ਲੱਗ ਜਾਂਦਾ ਹੈ। ਜਿਹੜੇ ਪਰਮਾਤਮਾ ਦੇ ਭਗਤ ਹੈ ਉਹਨਾਂ ਦੇ ਨਿਸ਼ਾਨ ਕਹਿੰਦੇ ਮਸਤਕ ਤੇ ਆਉਂਦਾ, ਕਿਉਂਕਿ ਇਹ ਜਿਹੜਾ ਚਿਹਰਾ ਹੈ ਸਾਡਾ, ਇਹ ਦੂਸਰੇ ਲਈ ਸ਼ੀਸ਼ੇ ਦਾ ਕੰਮ ਕਰਦਾ। ਇਸ ਚਿਹਰੇ ਤੇ ਹੀ ਸਾਨੂੰ ਸਾਰਾ ਕੁਝ ਪਤਾ ਲੱਗ ਜਾਂਦਾ ਕਿ ਹੁਣ ਸਾਡੇ ਅੰਦਰ ਕੀ ਚੱਲ ਰਿਹਾ ਹੈ, ਗੁੱਸਾ ਹੈ, ਖੁਸ਼ੀ ਹੈ, ਕੋਈ ਕ੍ਰੋਧ, ਕੋਈ ਸੋਚ ਹੈ, ਕੋਈ ਫਿਕਰ ਹੈ। ਤੇ ਜਿਹੜੇ ਉਸਦੇ ਨਾਮ ਦੇ ਵਿੱਚ ਰੰਗੇ ਗਏ, ਜਿਹੜੇ ਆਨੰਦ ਦੇ ਵਿੱਚ ਹੈ, ਤਾਂ ਉਹਨਾਂ ਦੇ ਫਿਰ ਨੂਰ ਕਿੰਨਾ ਹੋਵੇਗਾ। ਇਸ ਕਰਕੇ ਮੁਕੰਦ ਮੁਕੰਦ ਹਮਾਰੇ ਪ੍ਰਾਣ, ਜਪ ਮੁਕੰਦ ਮਸਤਕ ਨਿਸ਼ਾਨ। ਇੱਕ ਇੱਕ ਸਵਾਸ ਲੇਖੇ ਦੇ ਵਿੱਚ ਲਾ ਦਿੰਦੇ ਹੋ। ਸੇਵ ਮੁਕੰਦ ਕਰੇ ਬੈਰਾਗੀ, ਸੋਏ ਮੁਕੰਦ ਦੁਰਬਲ ਤਨ ਲਾਦੀ। ਜਦੋਂ ਪਰਮਾਤਮਾ ਦਾ ਕਹਿੰਦੇ ਸੇਵਕ ਜਿਹੜਾ ਉਸ ਦਾ ਨਾਮ ਜਪਦਾ, ਸਿਮਰਨ ਕਰਦਾ, ਤੇ ਦੁਨੀਆ ਤੋਂ ਬੈਰਾਗੀ ਹੋ ਜਾਂਦਾ। ਬੈਰਾਗੀ ਕੀ? ਸੰਨਿਆਸ ਲੈ ਲੈਂਦਾ। ਸੰਨਿਆਸ ਕੀ? ਕਿ ਇਹ ਦੁਨੀਆ ਜਿਹੜੀ ਹੈ ਉਹਨੂੰ ਕਿਸੇ ਕੰਮ ਦੀ ਨਹੀਂ ਲੱਗਦੀ, ਸਾਰੇ ਰਿਸ਼ਤੇ ਨਾਤੇ ਕੁਟੰਬ ਜਿਹੜਾ ਕੂੜ ਸਮਝਦਾ ਹੋ। ਫਿਰ ਐਸਾ ਵਿਰਾਗ ਆ ਜਾਂਦਾ ਕਿ ਮੈਂ ਤਾਂ ਇਕੱਲਾ ਆਇਆ ਸੀ, ਇਕੱਲੇ ਨਹੀਂ ਜਾਣਾ, ਸਵਾਸਾਂ ਦੀ ਪੂੰਜੀ ਮੈਂ ਇੰਨੀ ਜਿਹੜੀ ਕੀਮਤੀ ਹੈ ਇਹਨਾਂ ਕੰਮਾਂ ਦੇ ਵਿੱਚ ਨਾ ਗਵਾਵਾਂ। ਇਸ ਕਰਕੇ ਉਹਦੇ ਜਿਹੜਾ ਦਾਸ ਹੈ, ਕਹਿੰਦੇ ਸੇਵਕ ਹੈ ਜਿਹੜਾ, ਉਹ ਫਿਰ ਜਦੋਂ ਉਸ ਪਰਮਾਤਮਾ ਦਾ ਸਿਮਰਨ ਕਰਦਾ, ਭਗਤੀ ਕਰਦਾ, ਬੰਦਗੀ ਕਰਦਾ, ਤੇ ਇੱਕ ਵਿਰਾਗ ਪੈਦਾ ਹੁੰਦਾ। ਸੋਈ ਮੁਕੰਦ ਦੁਰਬਲ ਤਨ ਲਾਦੀ। ਜਿਹਦੇ ਦੁਨੀਆ ਖਜ਼ਾਨੇ ਲੱਭਦੀ ਫਿਰਦੀ ਹੈ, ਐਸਾ ਦੁਰਬਲ ਜਿਹੜਾ ਕਿਸੇ ਨੂੰ ਮਿਲਦਾ ਨਹੀਂ, ਉਸ ਪਰਮਾਤਮਾ ਨੂੰ ਜਪਣ ਦੇ ਨਾਲ ਉਹ ਸਾਰੇ ਖਜ਼ਾਨੇ ਜਿਹੜੇ ਆ ਉਹਨੂੰ ਮਿਲ ਜਾਂਦੇ ਆ। ਏਕ ਮੁਕੰਦ ਕਰੇ ਉਪਕਾਰ, ਹਮਰਾ ਕਹਾ ਕਰੇ ਸੰਸਾਰ। ਸੋ ਐਸਾ ਖਜ਼ਾਨਾ ਜਿਹੜਾ ਹੈ, ਜਿਹੜੇ ਨੌ ਨਿਧੀ ਅਠਾਰਾਂ ਸਿੱਧੀਆਂ, ਇਹ ਹੁੰਦੀਆਂ ਉਹਨਾਂ ਦੇ ਹੱਥਾਂ ਤੇ ਹੈ ਜਿਹੜੇ ਉਸ ਪਰਮਾਤਮਾ ਨੂੰ ਜਪਦੇ ਹੈ। ਜਿਹੜੇ ਉਹਦੇ ਭਗਤ ਹੁੰਦੇ ਆ, ਉਹ ਇਹਨਾਂ ਦਾ ਮਿਸਯੂਜ਼ ਨਹੀਂ ਕਰਦੇ। ਕੋਈ ਵੀ ਉਹਨਾਂ ਦੇ ਕੋਲ ਸ਼ਕਤੀ ਹੈ, ਉਹਨੂੰ ਕਦੇ ਵੀ ਉਹ ਗਲਤ ਦੁਰਵਰਤੋਂ ਨਹੀਂ ਕਰਦੇ। ਇਹੋ ਹੀ ਸੰਤ ਦਾ ਫਰਕ ਹੁੰਦਾ। ਨਹੀਂ ਤਾਂ ਜੋ ਦੁਨੀਆ ਤੇ ਟੂਣੇ ਟਾਮਣ ਕਰਦੇ ਫਿਰਦੇ ਆ, ਉਹ ਇਸ ਸਿੱਧੀਆਂ ਦਾ ਦੁਰਉਪਯੋਗ ਕਰਦੇ ਹੈ। ਪਰ ਜਿੰਨੇ ਦੁਨੀਆ ਦੇ ਖਜ਼ਾਨੇ ਹੈ, ਉਹ ਸਾਰੇ ਉਸ ਸੇਵਕ ਦੇ ਪਾਸ ਹੁੰਦੇ ਹੈ ਜਿਹੜਾ ਉਸ ਦਾ ਨਾਮ ਜਪਦਾ। ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਆਪਣੀ ਬਾਣੀ ਦੇ ਵਿੱਚ ਹੀ ਕਹਿੰਦੇ ਹੈ, ਦਾਰਦ ਦੇਖ ਸਭ ਕੋ ਹੱਸੇ, ਐਸੀ ਦਸ਼ਾ ਹਮਾਰੀ, ਅਸ਼ਟ ਦਸ਼ਾ ਸਿੱਧ ਕਰ ਤਲੇ, ਸਭ ਕਿਰਪਾ ਤੁਮਾਰੀ। ਤੇਰੇ ਕਹਿੰਦੇ ਐਸੀ ਕਿਰਪਾ ਹੋਈ ਹੈ ਕਿ ਸਾਰੀਆਂ ਸਿੱਧੀਆਂ ਨਿੱਧੀਆਂ ਜਿਹੜੀਆਂ ਉਹ ਹੱਥ ਦੇ ਤਲੀ ਤੇ ਖੇਡ ਰਹੀਆਂ, ਇਹ ਸਭ ਤੇਰੀ ਕਿਰਪਾ ਹੈ, ਤੇਰੇ ਨਾਮ ਕਰਕੇ ਹੈ, ਤੇਰੇ ਸਿਮਰਨ ਕਰਕੇ ਹੈ। ਨਹੀਂ ਤਾਂ ਦੁਨੀਆ ਤਾਂ ਮੈਨੂੰ ਮਜ਼ਾਕ ਕਰਦੀ ਸੀ, ਮਖੌਲ ਉਡਾਉਂਦੀ ਸੀ। ਇਸੇ ਸ਼ਬਦ ਦੇ ਵਿੱਚ ਵੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਇਹੋ ਹੀ ਗੱਲ ਬਿਆਨ ਕਰ ਰਹੇ ਹੈ, ਇਹੋ ਹੀ ਗੱਲ ਸਮਝਾ ਰਹੇ ਹੈ, ਇਹੋ ਹੀ ਗੱਲ ਵੱਲ ਇਸ਼ਾਰਾ ਕਰ ਰਹੇ ਹੈ। ਸੇਵ ਮੁਕੰਦ ਕਰੇ ਬੈਰਾਗੀ, ਸੋਏ ਮੁਕੰਦ ਦੁਰਬਲ ਤਨ ਲਾਦੀ। ਉਹਨੂੰ ਸਾਰੀ ਦੁਨੀਆ ਦੇ ਖਜ਼ਾਨੇ ਮਿਲ ਗਏ। ਏਕ ਮੁਕੰਦ ਕਰੇ ਉਪਕਾਰ, ਹਮਰਾ ਕਹਾ ਕਰੇ ਸੰਸਾਰ। ਕਹਿੰਦੇ ਜੇਕਰ ਉਹਦੀ ਕਿਰਪਾ ਹੋ ਗਈ ਉਸ ਪਰਮਾਤਮਾ ਦੀ, ਜਿਸ ਸੇਵਕ ਦੇ ਉੱਤੇ ਕਿਰਪਾ ਹੋ ਗਈ, ਉਸ ਇੱਕ ਮੁਕੰਦ ਦੀ, ਦੁਨੀਆ ਤੇ ਇੱਕੋ ਹੀ ਹੈ, ਦੂਸਰਾ ਹੈ ਹੀ ਨਹੀਂ ਕੋਈ ਵੀ। ਹਮਰਾ ਕਹਾ ਕਰੇ ਸੰਸਾਰ। ਕਹਿੰਦੇ ਫਿਰ ਉਹ ਸਾਡਾ ਸੰਸਾਰ ਵਿਗਾੜ ਕੀ ਸਕਦਾ? ਜਿਸ ਪ੍ਰਮਾਤਮਾ, ਜਿਸ ਭਗਤ ਦੇ ਉੱਤੇ ਪ੍ਰਮਾਤਮਾ ਦੀ ਕਿਰਪਾ ਹੋ ਗਈ, ਉਸ ਭਗਤ ਦਾ ਦੁਨੀਆ ਕੁਝ ਵੀ ਨਹੀਂ ਵਿਗਾੜ ਸਕਦੀ। ਐਡੀ ਵੱਡੀ ਸ਼ਕਤੀ ਹੈ ਉਸ ਪ੍ਰਮਾਤਮਾ ਦੇ ਨਾਮ ਦੇ ਵਿੱਚ, ਸਿਮਰਨ ਦੇ ਵਿੱਚ ਐਡੀ ਵੱਡੀ ਤਾਕਤ ਹੈ। ਮੇਟੀ ਜਾਤ ਹੁਏ ਦਰਬਾਰ, ਤੂੰ ਹੀ ਮੁਕੰਦ ਜੋਗ ਜੁਗਤਾਰ। ਜਿਸ ਨੇ ਕਹਿੰਦੇ ਆਪਣੇ ਆਪ ਨੂੰ ਖਤਮ ਕਰ ਲਿਆ, ਮੈਂ ਮਾਰ ਲਈ ਮੇਟੀ ਜਾਤ, ਮੈਂ ਮਰ ਗਈ, ਮੈਂ ਮੇਰੀ ਛੱਡ ਗਈ, ਖਤਮ ਹੋ ਗਈ, ਮੋਹ ਮਾਇਆ ਖਤਮ ਹੋ ਗਈ, ਹੋਏ ਦਰਬਾਰ, ਉਸ ਪਰਮਾਤਮਾ ਦੇ ਦਰਬਾਰ ਦੇ ਵਿੱਚ ਕਹਿੰਦੇ ਪਹੁੰਚ ਗਏ। ਤੂੰ ਹੀ ਮੁਕੰਦ ਜੋਗ ਜੁਗਤਾਰ, ਜੁਗਾਂ ਜੁਗੰਤਰਾਂ ਤੋਂ ਕਹਿੰਦੇ ਤੂੰ ਹੀ ਹੈ, ਤੂੰ ਹੀ ਲੋਕਾਂ ਨੂੰ ਤਾਰਦਾ ਹੈ। ਜੁਗਾਂ ਜੁਗੰਤਰਾਂ ਤੋਂ ਜਿਨ੍ਹਾਂ ਭਗਤਾਂ ਨੇ, ਜਿਨ੍ਹਾਂ ਸੇਵਕਾਂ ਨੇ ਤੇਰੇ ਨਾਮ ਦਾ ਸਿਮਰਨ ਕੀਤਾ, ਤੂੰ ਹੀ ਉਹਨਾਂ ਨੂੰ ਤਾਰਨ ਵਾਲਾ ਹੈ। ਉਹਨਾਂ ਦੀ ਜਾਤ ਨਾ ਪਾਤ ਨਾ ਕੁੱਲ ਨਾ ਵਰਨ ਨਾ ਕੱਖ ਵੀ ਨਹੀਂ ਰਹਿੰਦਾ, ਜਿਨ੍ਹਾਂ ਨੇ ਪ੍ਰਮਾਤਮਾ ਦੀ ਭਗਤੀ ਕੀਤੀ, ਜਿਹੜੇ ਉਸ ਦੇ ਨਾਲ ਜੁੜ ਗਏ। ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਨੇ ਕਿਹਾ ਕਿ ਏਕ ਮੁਕੰਦ ਕਰੇ ਉਪਕਾਰ, ਹਮਰਾ ਕਹਾ ਕਰੇ ਸੰਸਾਰ। ਕੀ ਵਿਗਾੜ ਸਕਦਾ ਸੰਸਾਰ ਮੇਰਾ? ਕਿਉਂਕਿ ਸਾਰਾ ਕੁਛ ਉਸ ਪਰਮਾਤਮਾ ਤੋਂ ਹੈ ਤੇ ਪਰਮਾਤਮਾ ਦੇ ਨਾਲ ਹੀ ਜਿਹੜਾ ਅਭੇਦ ਹੋ ਗਿਆ, ਉਹਦਾ ਦੁਨੀਆ ਕੀ ਵਿਗਾੜ ਸਕਦੀ ਹੈ? ਉਹਨੇ ਤਾਂ ਆਪਣਾ ਤਨ ਹੀ ਤਿਆਗਿਆ ਹੁੰਦਾ। ਮੌਤ ਜਿਹੜੀ ਹੈ ਉਹਦਾ ਕੀ ਵਿਗਾੜ ਸਕਦੀ ਹੈ? ਤੇ ਇੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਕਿ ਜੇਕਰ ਉਸ ਦਰਬਾਰ ਦੇ ਵਿੱਚ ਹਾਜ਼ਰ ਹੋਣਾ ਤੇ ਮੈਂ ਮੇਰੇ ਨੂੰ ਖਤਮ ਕਰ ਦੇ, ਆਪਣੇ ਆਪ ਨੂੰ ਖਤਮ ਕਰ ਦੇ, ਮੈਂ ਨੂੰ ਖਤਮ ਕਰ। ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ, ਅਨਲ ਅਗੰਮ ਜੈਸੇ ਲਹਿਰ ਮੈਂ ਉਦਦ, ਜਲ ਕੇਵਲ ਜਲ ਮਾਹੀ। ਕਹਿੰਦੇ ਜਿੰਨੀ ਦੇਰ ਤੱਕ ਮੈਂ ਹਾਂ ਉਨੀ ਦੇਰ ਤੱਕ ਤੂੰ ਨਹੀਂ। ਮੈਂ ਨੂੰ ਮਾਰਨਾ, ਆਪਣੇ ਆਪ ਨੂੰ ਖਤਮ ਕਰਨਾ, ਈਗੋ ਨੂੰ ਖਤਮ ਕਰਨਾ, ਮੋਹ ਨੂੰ ਖਤਮ ਕਰਨਾ, ਫਿਰ ਉਹਦੇ ਦਰਬਾਰ ਦੇ ਵਿੱਚ ਪਹੁੰਚ ਕੇ ਕਹਿੰਦੇ ਤੂੰ ਹੀ ਦੁਨੀਆ ਦਾ ਤਾਰਨਹਾਰ ਇੱਕੋ ਹੀ ਹੈ, ਜੁਗਾਂ ਜੁਗੰਤਰਾਂ ਤੋਂ ਤੇਰਾ ਹੀ ਹੈ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਦੁਨੀਆ ਬਣਨ ਤੋਂ ਪਹਿਲਾਂ ਵੀ, ਅੱਜ ਵੀ ਤੇ ਹੋ ਰਹੇਗਾ ਵੀ, ਤੂੰ ਹੀ ਸੱਚਾ ਹੈ। ਉਪਜਿਓ ਗਿਆਨ ਹੁਆ ਪ੍ਰਗਾਸ, ਕਰ ਕਿਰਪਾ ਲੀਨੇ ਕੀਟ ਦਾਸ। ਉਸ ਪਰਮਾਤਮਾ ਦੀ ਕਿਰਪਾ ਦੇ ਨਾਲ ਕਹਿੰਦੇ ਗਿਆਨ ਪੈਦਾ ਹੋਇਆ। ਐਸਾ ਗਿਆਨ ਪੈਦਾ ਹੋਇਆ ਕਿ ਪ੍ਰਕਾਸ਼ ਹੋ ਗਿਆ। ਜਿਹੜਾ ਅੰਧੇਰੀ ਅੰਧੇਰ ਸੀ ਨਜ਼ਰ ਆਉਂਦਾ, ਦੁਨੀਆ ਦੀ ਕੋਈ ਸਮਝ ਨਹੀਂ ਸੀ ਲੱਗ ਰਹੀ, ਐਸਾ ਪ੍ਰਕਾਸ਼ ਹੁਆ ਕਿ ਤੇਰੇ ਸਿਮਰਨ ਦੇ ਕਰਕੇ ਐਸਾ ਗਿਆਨ ਪੈਦਾ ਹੋ ਗਿਆ ਕਿ ਅੰਧੇਰ ਜਿਹੜਾ ਦੁਨੀਆ ਦਾ ਸੀ ਉਹ ਖਤਮ ਹੋ ਗਿਆ। ਜਿਹੜੇ ਰਿਸ਼ਤੇ ਨਾਤੇ ਸਮਝਦੇ ਸੀ ਉਹ ਖਤਮ ਹੋ ਗਏ। ਉਸ ਪਰਮਾਤਮਾ ਦੇ ਦਰਬਾਰ ਦੇ ਵਿੱਚ ਹਾਜ਼ਰ ਹੋ ਕੇ ਸਾਰੀ ਦੁਨੀਆ ਦਾ ਮੋਹ ਮਾਇਆ ਤਿਆਗ ਕੇ ਉਹਦੇ ਵਿੱਚ ਅਭੇਦ ਹੋ ਗਏ। ਕਰ ਕਿਰਪਾ ਲੀਨੇ ਕੀਟ ਦਾਸ, ਤੇਰੀ ਕਿਰਪਾ ਦੇ ਨਾਲ ਜਿਹੜੇ ਦਾਸਾਂ ਦੇ ਦਾਸ ਹੈ, ਜਿਹੜੇ ਕੀੜੀ ਦੇ ਸਮਾਨ ਹੈ, ਆਪਣੇ ਆਪ ਨੂੰ ਬਹੁਤ ਨੀਵਾਂ ਸਮਝਦੇ ਹੈ, ਉਹ ਕਹਿੰਦੇ ਤੇਰੇ ਦਾਸ ਬਣ ਗਏ, ਤੇਰੇ ਵਿੱਚ ਭੇਦ ਹੋ ਗਏ। ਐਸਾ ਭੇਦ ਹੁੰਦੇ ਹੈ ਕਿ ਉਹਨਾਂ ਦੇ ਉੱਤੇ ਜੋ ਦਾਸਾਂ ਦੇ ਦਾਸ ਬਣ ਕੇ ਰਹਿੰਦੇ ਹੈ, ਨੀਵੇਂ ਬਣ ਕੇ ਰਹਿੰਦੇ ਹੈ, ਉਹ ਤੇਰੀ ਕਿਰਪਾ ਦੇ ਨਾਲ ਉਸ ਸੰਸਾਰ ਤੇ ਤਰ ਜਾਂਦੇ ਹੈ। ਕਹੋ ਰਵਿਦਾਸ ਸਭ ਤ੍ਰਿਸ਼ਨਾ ਚੁੱਕ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ, ਜਦੋਂ ਗਿਆਨ ਪ੍ਰਾਪਤ ਹੋ ਗਿਆ ਤੇ ਫਿਰ ਜਿਹੜੀ ਹੈ ਆਸਾ ਮਨਸ਼ਾ ਸਭ ਤਿਆਗ ਹੋ ਜਾਂਦੀ ਹੈ। ਕੋਈ ਤ੍ਰਿਸ਼ਨਾ ਨਹੀਂ ਰਹਿੰਦੀ, ਕੋਈ ਲਾਲਚ ਨਹੀਂ ਰਹਿੰਦਾ, ਕੋਈ ਲੱਗਦਾ ਨਹੀਂ ਕਿ ਸਾਨੂੰ ਦੁਨੀਆ ਦੀ ਕਿਸੇ ਚੀਜ਼ ਦੀ ਭੁੱਖ ਹੈ, ਸਭ ਕੁਝ ਖਤਮ ਹੋ ਜਾਂਦਾ। ਕਿਉਂਕਿ ਜਦੋਂ ਤਨ ਨੂੰ ਤਿਆਗਣਾ ਤੇ ਫਿਰ ਤ੍ਰਿਸ਼ਨਾ ਕਾਹਦੀ? ਕਿਉਂਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਵੀ ਇਹੀ ਗੱਲ ਕਹਿੰਦੇ, ਜਬ ਲਗ ਹੈ ਜੇ ਤਨ ਕੀ ਆਸਾ, ਤਬ ਲਗ ਕਰੇ ਪੁਕਾਰਾ, ਜਬ ਮਨ ਮਿਲਿਓ ਰਾਮ ਸਾਗਰ ਸਿਓ, ਤਬ ਜੇ ਮਿੱਟੀ ਪੁਕਾਰਾ। ਪੁਕਾਰ ਹੀ ਖਤਮ ਹੋ ਗਈ, ਕਿਉਂਕਿ ਤਨ ਦੀ ਆਸ ਖਤਮ ਕਰਤੀ। ਤੇ ਜਦੋਂ ਤਨ ਦੀ ਆਸ ਖਤਮ ਹੋ ਗਈ ਤਾਂ ਉਸ ਪਰਮਾਤਮਾ ਚ ਭੇਦ ਹੋ ਗਏ। ਸੋ ਇਹ ਤ੍ਰਿਸ਼ਨਾਵਾਂ ਜਿਹੜੀਆਂ ਸਾਰੀਆਂ ਖਤਮ ਹੋ ਜਾਂਦੀਆਂ। ਜਪ ਮੁਕੰਦ ਸੇਵਾ ਤਾਹੂ ਕੀ, ਕਹਿੰਦੇ ਉਸ ਪਰਮਾਤਮਾ ਦੀ ਜਿਹੜੀ ਸੇਵਾ ਹੈ, ਉਸ ਦਾ ਨਾਮ ਜਪਣਾ ਹੀ ਸੇਵਾ ਹੈ, ਹੋਰ ਦੁਨੀਆ ਤੇ ਸੇਵਾ ਕੋਈ ਵੀ ਹੈ ਨਹੀਂ। ਉਸ ਪਰਮਾਤਮਾ ਦਾ ਸਿਮਰਨ ਜਿਹੜਾ, ਭਗਤੀ ਜਿਹੜੀ, ਇਹ ਸਭ ਤੋਂ ਵੱਡੀ ਸੇਵਾ ਹੈ, ਸਭ ਤੋਂ ਵੱਡਾ ਗਿਆਨ ਹੈ। ਸੋ ਦੁਨੀਆ ਦੇ ਕਿਸੇ ਵੀ ਪੂਜਾ, ਚੱਕਰ, ਦਾਨ, ਪੁੰਨ ਜੋ ਵੀ ਹੈ, ਇਹ ਕੀਤੇ ਸਭ ਵਿਅਰਥ ਹੈ ਜੇਕਰ ਮਨ ਨੂੰ ਤੁਸੀਂ ਅਡੋਲ ਅਵਸਥਾ 'ਚ ਨਹੀਂ ਲੈ ਕੇ ਜਾਂਦੇ। ਮਨ ਦੀ ਅਡੋਲ ਅਵਸਥਾ ਤਾਂ ਹੀ ਪੈਦਾ ਹੋਣੀ ਹੈ ਜਦੋਂ ਅਸੀਂ ਉਸ ਨੂੰ ਆਪਣਾ ਮਾਤਾ ਪਿਤਾ ਵੀ ਸਮਝ ਲਿਆ, ਸਾਰਾ ਕੁਝ ਸਮਝ ਲਿਆ, ਤੇ ਫਿਰ ਜਿਹੜੀਆਂ ਸਾਰਾ ਕੁਝ ਦੁਨੀਆ ਦਾ ਐਸਾ ਬੈਰਾਗ ਪੈਦਾ ਹੁੰਦਾ ਕਿ ਫਿਰ ਸੱਚਖੰਡ ਦੇ ਵਾਸੀ ਉਹ ਬਣ ਜਾਂਦੇ ਹੈ। ਸੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਆਪਣੇ ਇਸ ਸ਼ਬਦ ਦੇ ਰਾਹੀਂ ਜੋ ਸਮਝਾ ਰਹੇ ਹੈ, ਪ੍ਰਾਣੀ ਨੂੰ ਜਿੰਨੇ ਸਵਾਸ ਬਚਦੇ ਹੈ, ਇਸ ਤੋਂ ਸਿੱਖਿਆ ਲੈਂਦੇ ਹੋਏ ਆਪਣੇ ਸਵਾਸਾਂ ਦੀ ਪੂੰਜੀ ਨੂੰ ਉਸ ਪਰਮਾਤਮਾ ਦੇ ਨਾਮ ਦੇ ਸਿਮਰਨ ਦੇ ਵਿੱਚ, ਭਗਤੀ ਦੇ ਵਿੱਚ, ਭਜਨ ਦੇ ਵਿੱਚ ਲਾਉਣਾ ਚਾਹੀਦਾ, ਤਾਂ ਕਿ ਉਸ ਪਰਮਾਤਮਾ ਦੇ ਨਾਲ ਅਭੇਦ ਹੋ ਜਾਈਏ, ਜਿੰਦੇ ਜੀ ਮੁਕਤੀ ਪਾ ਲਈਏ ਔਰ ਆਨੰਦ ਦੇ ਵਿੱਚ ਸਦਾ ਖੇੜੇ ਦੇ ਵਿੱਚ ਚਲ ਜਾਈਏ। ਇਹੋ ਹੀ ਸਤਿਗੁਰੂ ਰਵਿਦਾਸ ਮਹਾਰਾਜ ਦੇ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਪਰਮਾਤਮਾ ਦੇ ਚਰਨਾਂ 'ਚ ਬੇਨਤੀ ਅਰਦਾਸ ਕਰੀਏ ਕਿ ਬਾਣੀ ਪੜ੍ਹਦਿਆਂ ਤੋਂ, ਉਚਾਰਦਿਆਂ ਤੋਂ ਲੱਖਾਂ ਪ੍ਰਕਾਰ ਦੀਆਂ ਗਲਤੀਆਂ ਹੋਈਆਂ ਹੋਣਗੀਆਂ, ਆਪ ਜਾਣੀ ਜਾਣਾ ਹੈ, ਮਾਫ ਕਰਨ। ਅਰਦਾਸ ਬੇਨਤੀ ਅਰਜ਼ੋਈ ਨੂੰ ਕਬੂਲ ਕਰਦੇ ਹੋਏ ਆਉਣ ਵਾਲੇ ਸਮੇਂ 'ਚ ਕਿਰਪਾ ਕਰਨ, ਨਜ਼ਰ ਸਵੱਲੀ ਰੱਖਣ। ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।